ਸੋ ਕਾਲਡ ਜਿਹੜੀ ਇਹਨਾਂ ਨੇ ਖੋਤੀ ਬਣਾ ਰੱਖੀ ਹੈ ਆਮ ਆਦਮੀ ਪਾਰਟੀ ਸਰਕਾਰ, ਆ ਬਦਮਾਸ਼ਾਂ ਦੀ ਸਰਕਾਰ ਹੈ। ਇਹਨਾਂ ਬਦਮਾਸ਼ਾਂ ਨੂੰ ਸੰਰਕਸ਼ਣ ਦੇ ਰਹੀ ਹੈ, ਪ੍ਰੋਟੈਕਸ਼ਨ ਦੇ ਰਹੀ ਹੈ ਸਰਕਾਰ। ਜੇਲ੍ਹ ਦੇ ਅੰਦਰੋਂ ਬੈਠਾ ਅਗਰ ਕੋਈ ਆਪਣੀ ਵੀਡੀਓ ਬਾਹਰ ਭੇਜਦਾ ਹੈ, ਉਹ ਬਿਨਾਂ ਸਰਕਾਰ ਦੀ ਸ਼ਹਿ ਦੇ, ਬਿਨਾਂ ਐਡਮਿਨਿਸਟ੍ਰੇਸ਼ਨ ਦੀ ਸ਼ਹਿ ਦੇ ਉਹ ਵੀਡੀਓ ਬਾਹਰ ਨਹੀਂ ਨਿਕਲਦੀ। ਚਾਹੇ ਉੱਥੇ ਜਸ਼ਨ ਮਨਾਏ ਜਾ ਰਹੇ ਹੈ, ਚਾਹੇ ਪਾਰਟੀਆਂ ਮਨਾਈਆਂ ਜਾ ਰਹੀਆਂ, ਚਾਹੇ ਕੇਕ ਕੱਟੇ ਜਾ ਰਹੇ ਹੈ, ਉਹ ਕੇਕ ਨਹੀਂ ਕੱਟੇ ਜਾ ਰਹੇ। ਜਦੋਂ ਕੇਕ ਦੇ ਉੱਤੇ ਛੁਰੀ ਰੱਖਦਾ ਅੰਦਰ ਗੁੰਡਾ, ਅੰਦਰ ਜੇਲ੍ਹ ਦੇ ਅੰਦਰ, ਉਹ ਬਾਹਰ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਈ ਜਾਂਦਾ ਹੈ ਵੀ ਜੇ ਜਿਸ ਤਰ੍ਹਾਂ ਮੈਂ ਕੇਕ ਕੱਟੀ ਜਾਂਦਾ, ਤੁਹਾਡੀ ਧੌਣ ਵੱਢ ਦੂੰਗਾ ਮੈਂ। ਉਹਨੂੰ ਤਕੜਾ ਕਰਨ ਵਾਸਤੇ, ਉਹਦਾ ਇੱਕ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਜੇਲ੍ਹ ਐਡਮਿਨਿਸਟ੍ਰੇਸ਼ਨ ਹੈ ਉਹ ਵੀਡੀਓ ਬਾਹਰ ਵਾਇਰਲ ਕਰਦੀ ਹੈ, ਲੋਕਾਂ ਤਾਈਂ ਪਹੁੰਚੇ ਵੀ ਇਹ ਜਿਹੜੇ ਬਦਮਾਸ਼ ਜੇਲ੍ਹ ਦੇ ਅੰਦਰ ਬੈਠੇ ਹੈ, ਇਹਨਾਂ ਦੇ ਹੱਥ ਬਹੁਤ ਲੰਬੇ ਹੈ, ਇਹ ਕਿਸੇ ਨੂੰ ਵੀ, ਚਾਹੇ ਮੂਸੇ ਵਾਲਾ ਹੈ, ਚਾਹੇ ਸੋਨੂ ਹੈ, ਚਾਹੇ ਸੁਨੀਲ ਹੈ, ਕੋਈ ਏਬੀਸੀ ਹੈ, ਕਿਸੇ ਨੂੰ ਵੀ ਹੱਥ ਪਾ ਲੈਣਗੇ। ਆ ਜਿਹੜੇ ਫੋਨ ਆ ਰਹੇ ਹੈ, ਧਮਕੀਆਂ ਆ ਰਹੀਆਂ, ਆ ਸਾਰਾ ਇੱਕ ਅਡੰਬਰ ਬਣਾਇਆ ਹੈ ਸਰਕਾਰ ਨੇ। ਇਸ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਨਲਾਇਕੀ ਕਹਿ ਲਓ, ਇਹਨਾਂ ਦੀ ਮਿਲੀ ਭੁਗਤ ਕਹਿ ਲਓ, ਇਹਨਾਂ ਦੀ ਨਾਕਾਬਲੀਅਤ ਕਹਿ ਲਓ, ਇਹਨਾਂ ਦੇ ਹੱਥ 'ਚ ਆ ਜਿਹੜਾ ਉਸ ਤਰ੍ਹਾਂ ਫੜਾਤਾ ਸਰਕਾਰ ਦਾ ਬਣਾ ਕੇ ਲੋਕਾਂ ਨੇ, ਆ ਜਿਹੜਾ ਉਸ ਤਰ੍ਹਾਂ ਹੁਣ ਪੰਜਾਬ ਦੇ ਲੋਕਾਂ ਦੇ ਧੌਣ ਤੇ ਚੱਲਿਆ ਜਾ ਰਿਹਾ। ਇਸ ਇਲਾਕੇ ਨੇ, ਇਸ ਪੰਜਾਬ ਨੇ, ਇਸ ਖਿੱਤੇ ਨੇ, ਦੇਸ਼ ਦੇ ਖਿੱਤੇ ਨੇ ਉਹ ਕਾਲੇ ਦਿਨ ਦੇਖੇ ਆਤੰਕਵਾਦ ਦੇ। ਘੱਟੋ ਘੱਟ ਉਹਨੂੰ ਸਾਰੇ ਆਪਾਂ ਮੰਨਦੇ ਹਾਂ ਵੀ ਉਹ ਡੇਜ਼ ਆਫ ਟੈਰਰਿਜ਼ਮ, ਕਾਲੇ ਦਿਨ ਸੀਗੇ। ਆ ਆ ਆ ਚਿੱਟੇ ਦਿਨ ਦਿਸਦੇ ਆ। ਇੱਕ ਅਨਡਿਕਲੇਅਰਡ ਟੈਰਰਿਸਟ ਡੇਜ਼ ਫਿਰ ਆਏ ਆਏ ਖੜੇ ਸਨ। ਉਹ ਟੈਰਰਿਸਟ ਜਿਨ੍ਹਾਂ ਨੂੰ ਸਰਕਾਰ ਦੀ ਸ਼ੈ, ਬੀਐਸਐਫ ਕਹਿ ਰਹੀ ਹੈ ਫਲਾਣੇ ਬੰਦੇ ਇਹਨਾਂ ਨੂੰ ਪਕੜੋ। ਹਾਈ ਕੋਰਟ ਰੋਜ਼ ਇਸ ਸਰਕਾਰ ਨੂੰ ਲਤਾੜੀ ਜਾ ਰਹੀ ਹੈ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ। ਇੱਕ ਜੇਲ੍ਹ ਦੇ ਅੰਦਰੋਂ ਪੰਤਾਲੀ ਹਜ਼ਾਰ ਟੈਲੀਫੋਨ ਕਾਲ ਕੀਤੀਆਂ ਜਾ ਰਹੀਆਂ, ਸਰਕਾਰ ਸੁੱਤੀ ਪਈ ਹੈ। ਸੁੱਤੀ ਨਹੀਂ ਪਈ ਮੋਨੂ ਜੀ। ਆ ਜਿਹੜੀ ਤੁਹਾਡੀ ਮਨਸ਼ਾ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਸੋਨੂ ਸਰਪੰਚ ਦਾ ਕਤਲ ਇੱਕ ਰਾਜਨੀਤਿਕ ਸ਼ੈ, ਉਹ ਰਾਜਨੀਤਿਕ ਸ਼ੈ ਇਹਨਾਂ ਲੋਕਾਂ ਨੂੰ, ਗੁੰਡਿਆਂ ਨੂੰ, ਬਦਮਾਸ਼ਾਂ ਨੂੰ ਆ ਸਰਕਾਰ ਦੇ ਰਹੀ ਹੈ, ਜਿਹਦੇ ਕਰਕੇ ਇਹਨਾਂ ਦੇ ਇੰਨੇ ਹੌਸਲੇ ਹੋ ਗਏ ਵੀ ਅੱਜ ਆ ਥਾਣਿਆਂ ਦੇ ਅੰਦਰ ਫੋਨ ਕਰੀ ਜਾਂਦੇ। ਇੱਕ ਸਰਪੰਚ, ਪਹਿਲਾਂ ਤਾਂ ਆ ਬਦਮਾਸ਼ੀ ਸਿਰਫ ਵੱਡੇ ਲੋਕਾਂ ਤਾਈਂ ਸੀਮਤ ਸੀਗੀ, ਸ਼ਹਿਰਾਂ ਦੇ ਅੰਦਰ, ਇੰਡਸਟਰੀਸਟ ਦੇ ਅੰਦਰ ਵੱਡੇ ਜਿਹੜੇ ਸਾਹੂਕਾਰ ਸੀ ਵੀ ਪੈਸੇ ਇੰਨੇ ਕਰੋੜ ਭੇਜ ਦੀ। ਹੁਣ ਤਾਂ ਪਿੰਡਾਂ ਦੇ ਅੰਦਰ ਆਉਣ ਲੱਗਿਆ। ਸਰਪੰਚ ਸਾਹਿਬ ਦੇ ਉੱਤੇ ਜੋ ਹੋਇਆ, ਇੱਕ ਸਰਪੰਚ ਉੱਥੇ ਸਾਡੇ ਵਾਲੇ ਪਾਸੇ, ਮੌੜ ਵਾਲੇ ਪਾਸੇ ਥਾਣੇ ਦੇ ਬੈਠਾ ਕੰਪਲੇਂਟ ਲਿਖਾਣ ਗਿਆ, ਉੱਥੇ ਉਹਨੂੰ ਬੈਠ ਕੇ ਫੋਨ ਕੇ, ਸਾਨੂੰ ਪਤਾ ਤੂੰ ਥਾਣੇ 'ਚ ਬੈਠਾ ਹੈ, ਸਾਡੇ ਤੇਰਾ ਕੀ ਕਰ ਲੈਣਗੇ।
ਸਰ, ਜਿੱਦਾਂ ਹੁਣ ਤੁਹਾਡੀ ਕੇਂਦਰ 'ਚ ਸਰਕਾਰ ਆ।